ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿੱਥੇ ਕਿ ਫਰੀਦਕੋਟ ਦੀ ਧੀ ਸਿਫਤ ਸਮਰਾ ਵੱਲੋਂ ਲਗਾਤਾਰ ਮੈਡਲ ਜਿੱਤ ਕੇ ਪੰਜਾਬ ਦਾ ਅਤੇ ਫਰੀਦਕੋਟ ਦਾ ਨਾਂ ਰੋਸ਼ਨ ਕੀਤਾ ਜਾ ਰਿਹਾ, ਉੱਥੇ ਹੀ ਫਰੀਦਕੋਟ ਦੀ ਇੱਕ ਹੋਰ ਧੀ ਹਰਜੋਤ ਵੱਲੋਂ ਪੰਜਾਬ ਭਰ ਦੇ ਵਿੱਚੋਂ ਦੂਜਾ ਸਥਾਨ ਪ੍ਰਾਪਤ ਕਰਕੇ ਫਰੀਦਕੋਟ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਏ। ਬੀਤੀ ਕੱਲ੍ਹ ਪੰਜਾਬ ਸਿੱਖਿਆ ਬੋਰਡ ਦੀ 8ਵੀਂ ਕਲਾਸ ਦਾ ਨਤੀਜਾ ਆਇਆ ਸੀ, ਜਿਸ ਵਿੱਚ ਫਰੀਦਕੋਟ ਦੀ ਹਰਜੋਤ ਵੱਲੋਂ 600 ਦੇ ਵਿੱਚੋਂ 600 ਅੰਕ ਪ੍ਰਾਪਤ ਕਰਕੇ ਦੂਜਾ ਸਥਾਨ ਪ੍ਰਾਪਤ ਕੀਤਾ ਏ, ਜਿਸ ਤੋਂ ਬਾਅਦ ਉਸਦੇ ਸਕੂਲ ਦੇ ਵਿੱਚ ਅੱਜ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਢੋਲ ਦੇ ਡਗੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਜਿੱਥੇ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਸਾਥੀ ਵਿਦਿਆਰਥੀਆਂ ਵੱਲੋਂ ਅਤੇ ਹੋਰ ਬੱਚਿਆਂ ਵੱਲੋਂ ਵੀ ਭੰਗੜਾ ਪਾ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ ਗਿਆ। ਇਸ ਮੌਕੇ ਹਰਜੋਤ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਸਦੇ ਸਕੂਲ ਅਤੇ ਮਾਪਿਆਂ ਦੀ ਬਦੌਲਤ ਸਦਕਾ ਅੱਜ ਉਸ ਨੇ ਇਹ ਮਕਾਨ ਹਾਸਲ ਕੀਤਾ ਹੈ ਅਤੇ ਉਹ ਅੱਗੇ ਡਾਕਟਰ ਬਣ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹੈ। ਇਸ ਮੌਕੇ ਜਿੱਥੇ ਹਰਜੋਤ ਵੱਲੋਂ ਆਪਣਾ ਸੁਪਨਾ ਦੱਸਿਆ ਗਿਆ, ਦੂਜੇ ਪਾਸੇ ਹਰਜੋਤ ਦੇ ਪਿਤਾ ਨੇ ਦੱਸਿਆ ਕਿ ਲਗਾਤਾਰ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਕੋਸ਼ਿਸ਼ ਕਰ ਰਹੇ ਹਨ ਕਿ ਬੱਚੇ ਵਧੀਆ ਪੜ੍ਹਾਈ ਕਰਨ, ਜਿਸ ਦੇ ਸਦਕਾ ਅੱਜ ਉਹਨਾਂ ਦੀ ਬੱਚੀ ਵੱਲੋਂ ਉਸ ਦਾ ਨਾਂ ਰੋਸ਼ਨ ਕੀਤਾ ਗਿਆ। ਉਸ ਦੇ ਦੋ ਧੀਆਂ ਹਨ ਅਤੇ ਉਸ ਨੂੰ ਆਪਣੀਆਂ ਧੀਆਂ ਤੇ ਮਾਣ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਹਿੰਦੇ ਨੇ ਭਾਵੁਕ ਹੋਏ ਮਾਪੇ ਹਰਜੋਤ ਦੇ।
ਨਵਜੋਤ ਕੌਰ।
ਨਵਜੋਤ, ਕੀ ਕਹਿਣਾ ਹੈਗਾ, ਤੁਸੀਂ ਕਲਾਸ ਦੇ ਵਿੱਚ ਟੌਪ ਕੀਤਾ ਹੈਗਾ, ਪੂਰੇ ਪੰਜਾਬ ਦੇ ਵਿੱਚੋਂ ਸੈਕੰਡ ਨੰਬਰ ਤੇ ਆਏ ਹੋ, ਕਿੱਦਾਂ ਲੱਗਦਾ?
ਸਰ, ਬਹੁਤ ਵਧੀਆ ਲੱਗ ਰਿਹਾ ਤੇ ਸਾਰੇ ਸਕੂਲ ਦੀ ਬਹੁਤ ਮਿਹਨਤ ਲੱਗੀ ਹੈ ਇਹ 'ਚ। ਰਾਜੂ ਸਰ ਤੇ ਸੋਨੂ ਸਰ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ ਪੜ੍ਹਾਈ ਲਈ। ਮੇਰੇ ਪੇਰੈਂਟਸ, ਮੇਰੇ ਟੀਚਰਸ, ਸਾਰਿਆਂ ਨੇ ਬਹੁਤ ਮੇਰੀ ਹੈਲਪ ਕੀਤੀ ਹੈ, ਬਹੁਤ ਗਾਈਡ ਕੀਤਾ ਮੈਨੂੰ।
ਕਿੱਦਾਂ ਲੱਗਦਾ ਹੈਗਾ ਜਦੋਂ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਤੁਹਾਡਾ ਜਿਹੜਾ ਹੈਗਾ ਸਨਮਾਨ ਕੀਤਾ ਜਾਂਦਾ, ਤੁਹਾਡਾ ਜਿਹੜਾ ਹੈਗਾ ਜਦੋਂ ਤੁਸੀਂ ਆਉਂਦੇ ਹੋ ਤਾਂ ਤੁਹਾਡਾ ਸਨਮਾਨ ਹੁੰਦਾ ਹੈ?
ਸਰ, ਬਹੁਤ ਵਧੀਆ ਲੱਗ ਰਿਹਾ।
ਤੇ ਕੀ ਬਣਨਾ ਕੀ ਚਾਹੁੰਦੇ ਹੋ ਬੇਟਾ ਲਾਈਫ ਦੇ?
ਡਾਕਟਰ ਬਣਨਾ ਚਾਹੁੰਦੀ ਸਰ।
ਤੁਹਾਡੀ ਪਹਿਲਾ ਪੋਜੀਸ਼ਨ ਆਈ ਆ ਜਾਂ ਪਹਿਲੀ ਵਾਰ ਆਈ ਹੈ?
ਪਹਿਲੀ ਵਾਰ ਆਈ ਸਰ, ਵੈਸੇ ਕਲਾਸ 'ਚ ਫਸਟ ਸੈਕਿੰਡ ਆਉਂਦੇ ਰਹਿੰਦੇ ਹਾਂ।
ਓਕੇ।
ਹਾਂਜੀ।
ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਡੇਮਰੂ ਕਲਾਂ ਤੋਂ ਸਰ।
ਬੇਟਾ, ਹੁਣ 10ਵੀਂ ਤੇ 12ਵੀਂ ਦੇ ਵਿੱਚ ਵੀ ਇਦਾਂ ਹੀ ਮਿਲੇਗਾ?
ਹਾਂਜੀ ਸਰ, ਟਰਾਈ ਪੂਰਾ ਕਰਾਂਗੇ।
ਜੇ ਸਕੂਲ ਸਟਾਫ ਦੀ ਗੱਲ ਕਰੀਏ ਤਾਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਰ, ਸਾਰੇ ਟੀਚਰਸ ਬਹੁਤ ਵਧੀਆ, ਬਹੁਤ ਵਧੀਆ ਗਾਈਡ ਕਰਦੇ ਆ ਬੱਚਿਆਂ ਨੂੰ।
ਮੇਰਾ ਨਾਮ ਜੀ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਜੀ, ਕੀ ਕਹਿਣਾ ਹੈਗਾ, ਅੱਜ ਬੇਟੀ ਨੇ ਜਿਹੜਾ ਹੈਗਾ 8ਵੀਂ ਦੇ ਵਿੱਚ ਟੌਪ ਕੀਤਾ ਹੈਗਾ ਪੂਰੇ ਪੰਜਾਬ ਦੇ ਵਿੱਚ?
ਮੈਂ ਇਹ ਕਹਿਣਾ ਚਾਹੂੰਗਾ ਜੀ, ਮੇਰੀ ਬੇਟੀ ਨੇ ਮੇਰਾ ਨਾਂ ਰੋਸ਼ਨ ਕਰਤਾ। ਮੈਂ ਇੱਥੋਂ ਤੱਕ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇੱਥੋਂ ਤੱਕ ਪਹੁੰਚੂੰਗਾ, ਪਰ ਮੇਰੀ ਧੀ ਨੇ ਨਾ ਜੀ ਮੇਰਾ ਇੰਨਾ ਕੁ, ਮੈਂ ਤੁਹਾਨੂੰ ਫੀਲ ਨਹੀਂ ਕਰ ਸਕਦਾ ਵੀ ਮੈਂ ਕਿੱਥੋਂ ਤੱਕ ਮੈਨੂੰ ਪਹੁੰਚਾਤਾ ਇਹਨਾਂ ਕੁੜੀ ਨੇ। ਮੈਂ ਨਾ ਮੇਰੇ ਮੁੰਡਾ ਹੈ ਨਹੀਂਗਾ, ਦੋ ਬੇਟੀਆਂ ਹੀ ਆ। ਮੈਂ ਆਪਦੀ ਜਿਹੜੀ ਕਮਾਈ ਸੀ ਸਾਰੀ ਜਿੰਨੀ ਵੀ ਹੈ, ਮੈਂ ਮਿਹਨਤ ਕੀਤੀ, ਮੈਂ ਮਿਸਤਰੀ ਸੀਗਾ ਤੇ ਮੈਂ ਆਪਦੇ ਹੱਥ ਭਨਾ ਭਨਾ ਕੇ, ਮੇਰੇ ਹੱਥਾਂ ਤੇ ਛਾਲੇ ਪਏ, ਤੁਸੀਂ ਵੇਖ ਸਕਦੇ ਆ। ਤੇ ਮੈਂ ਆਪਦੀ ਧੀ ਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ ਤੇ ਸੰਸਥਾ ਨੇ ਮੇਰਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ ਵੀ ਮੈਂ ਇੱਥੇ ਕੰਮ ਕਰਦਾ ਰਿਹਾ ਤੇ ਮੇਰੇ ਕੋਲ ਪੈਸੇ ਨਹੀਂ ਹੁੰਦੇ ਸੀ ਬੱਚੇ ਦੇ ਕਿਤਾਬਾਂ ਵਾਸਤੇ, ਤੇ ਸਾਡੇ ਮਾਲਕ ਆ ਸੋਨੀ ਸਰ, ਉਹਨਾਂ ਨੇ ਮੈਨੂੰ ਪੈਸੇ ਦੇਣੇ ਵੀ ਯਾਰ ਕੋਈ ਗੱਲ ਨਹੀਂ, 4000 ਦੀਆਂ ਆ ਰਹੀਆਂ, 5000 ਦੀਆਂ ਆ ਰਹੀਆਂ, ਮੈਂ ਦਊਂਗਾ। ਤੇ ਮੈਨੂੰ ਚੋਰੀ ਪੈਸੇ ਦੇ ਕੇ ਤੇ ਮੈਨੂੰ ਬੱਚਿਆਂ ਵਾਸਤੇ ਕਿਤਾਬਾਂ ਲੈ ਕੇ ਆਉਣੀਆਂ। ਪਰ ਮੈਂ ਮਿਹਨਤ ਕੀਤੀ। ਇੱਕ ਮੈਂ ਇਹੀ ਕਹੂੰਗਾ ਵੀ ਕਦੇ ਮਿਹਨਤ ਨਾ ਛੱਡੋ, ਵਫਾਦਾਰੀ, ਤੇ ਦੂਜਾ ਆਪਦਾ ਚੋਰੀਆਂ ਚਕਾਰੀਆਂ ਵਾਲੇ ਕੰਮਾਂ ਦੇ ਵਿੱਚੋਂ ਦੂਰ ਰਹੋ, ਠੀਕ ਆ। ਆਪਦੇ ਬੱਚਿਆਂ ਨੂੰ ਤੁਸੀਂ ਮਿਹਨਤ ਦੇ ਪੈਸਿਆਂ ਨਾਲ ਕਮਾਈ ਕਰਕੇ ਪੜ੍ਹਾਓਗੇ, ਤੁਹਾਡੇ ਬੱਚੇ ਜ਼ਰੂਰ ਕਾਮਯਾਬ ਹੋਣਗੇ। ਅਗਰ ਤੁਸੀਂ ਜ਼ਹਿਰ ਦਾ ਪੈਸਾ ਕਮਾਓਗੇ, ਹਰਾਮ ਦੀ ਕਮਾਈ ਖਵਾਓਗੇ, ਤੇ ਬੱਚੇ ਤੁਹਾਡੇ ਉਹੋ ਜਿਹਾ ਹੀ ਤੁਹਾਨੂੰ ਫਲ ਮਿਲੂਗਾ, ਠੀਕ ਹੈ ਜੀ। ਦੂਸਰਾ ਇਹ ਆ ਵੀ ਮੇਰੇ ਬੱਚੀ ਨੇ ਮੈਨੂੰ ਇੰਨਾ ਟੌਪ ਕਰਕੇ ਤੇ ਮੇਰਾ ਤੇ ਮੇਰੇ ਘਰ ਵਾਲੀ ਦਾ, ਸੰਸਥਾ ਦਾ, ਸੰਤ ਮੋਹਨ ਦਾਸ ਸਕੂਲ ਦਾ ਨਾਂ ਰੋਸ਼ਨ ਕਰਕੇ ਬਹੁਤ ਵੱਡਾ ਮੈਨੂੰ ਦਿੱਤਾ ਜੀ।
ਕੀ ਆਸ ਹੈ ਬੇਟੀ ਤੋਂ ਅੱਗੇ ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੇ?
ਮੇਰੀ ਬੇਟੀ ਜੀ ਲਾਈਫ ਦੇ ਵਿੱਚ ਦੇਖੋ ਜੀ, ਮੈਂ ਬੱਚੇ ਨੂੰ ਖੁੱਲ੍ਹ ਦਿੱਤੀ ਵੀ ਹੈ ਜੀ। ਬੱਚੀ ਇਹ ਚਾਹੁੰਦੀ ਹੈ ਵੀ ਮੈਂ ਮੈਡੀਕਲ ਲਾਈਨ ਦੇ ਵਿੱਚ ਜਾਵਾਂ, ਕਿਉਂਕਿ ਮੇਰੇ ਕੋਲ ਪੂੰਜੀ ਹੈ ਨਹੀਂ ਕੋਈ, ਮੇਰੇ ਕੋਲ ਜ਼ਮੀਨ ਜਾਇਦਾਦ ਕੁਛ ਨਹੀਂ ਗਾ ਜੀ। ਮੈਂ ਇੱਕ ਨੋਰਮਲ ਇੱਕ ਨਾ ਜੀ ਲੋ ਫੈਮਿਲੀ ਦੇ ਵਿੱਚੋਂ ਆ ਤੇ ਅਸੀਂ ਮਿਸਤਰੀ ਆਂ, ਲੁਹਾਰ ਕਾਸਟ ਆ ਮੇਰੀ, ਤੇ ਮੈਂ ਉਹ 'ਚੋਂ ਬਿਲੋਂਗ ਕਰਦਾ ਤੇ ਕੋਈ ਮੇਰੇ ਕੋਲ ਜ਼ਮੀਨ ਜਾਇਦਾਦ ਨਹੀਂ, ਕੁਛ ਨਹੀਂ ਗਾ। ਪਰ ਮੈਂ ਜਿੱਥੇ ਹੈਗਾ ਮੇਰੀ ਪੂੰਜੀ ਸੀਗੀ, ਮੈਂ 10-12 ਹਜ਼ਾਰ ਰੁਪਈਆ ਲੈਂਦਾ ਸੀਗਾ, ਉੱਥੇ ਵਿੱਚ ਮੈਂ ਘਰ ਚਲਾਉਣਾ ਤੇ ਨਾਲ ਮੈਂ ਬੱਚੇ ਦੀ ਚੱਲ ਪੜ੍ਹਾਈ ਦੇ ਵਿੱਚ ਖਰਚਾ ਆਪਦਾ ਕਰੀ ਜਾਣਾ, ਇਹ ਕਰਦਾ ਰਿਹਾ।
ਆਸ ਹੈ ਵੀ ਬੇਟੀ ਅੱਗੇ ਵੀ ਇਦਾਂ ਹੀ ਜਿਹੜੀਆਂ
ਬੱਚੀ ਮੇਰੀ ਮੈਡੀਕਲ ਚਾਹੁੰਦੀ ਹੈ ਵੀ ਮੈਂ ਮੈਡੀਕਲ ਲਾਈਨ ਦੇ ਵਿੱਚੋਂ ਡਾਕਟਰ ਬਣਨ ਦੀ ਇਹਦੀ ਚਾਹਨਾ। ਮੈਂ ਕਿਹਾ ਮੈਂ ਜਿੱਥੋਂ ਤੱਕ ਖੜ੍ਹਾ, ਭਾਵੇਂ ਮੈਨੂੰ ਕੁਛ ਵੀ ਕਰਨਾ ਪਏ, ਪਰ ਤੇਰੀਆਂ ਖੁਸ਼ੀਆਂ ਤੈਨੂੰ ਦਊਂਗਾ, ਜਿੰਨਾ ਚਿਰ ਮੇਰੇ ਵਿੱਚ ਸਵਾਸ ਹੈਗੇ ਆ। ਮੈਨੂੰ ਆਪਦੇ ਆਪ ਨੂੰ ਵੇਚ ਕੇ ਵੀ ਤੈਨੂੰ ਡਾਕਟਰ ਬਣਾਉਣਾ ਪਵੇ, ਮੈਂ ਜਿਉਂਦੇ ਜੀ ਆਪਦੀ ਧੀ ਨੂੰ ਡਾਕਟਰ ਬਣਾਊਂਗਾ।
ਤੁਹਾਡਾ?
ਵੀਰਪਾਲ ਕੌਰ ਜੀ।
ਵੀਰਪਾਲ ਜੀ, ਅੱਜ ਤੁਹਾਡੀ ਬੇਟੀ ਨੇ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਨਾਮ ਕੀਤਾ ਹੈ, ਕਿੱਦਾਂ ਲੱਗਦਾ ਜਦੋਂ ਬੱਚੇ ਏਦਾਂ ਤਰੱਕੀ ਕਰਦੇ?
ਹਾਂਜੀ, ਬਹੁਤ ਸਰ ਚੰਗਾ ਲੱਗ ਰਿਹਾ ਸਾਨੂੰ। ਬਹੁਤ ਮਾਣ ਆ ਸਾਨੂੰ ਸਾਡੀ ਬੱਚੀ ਤੇ।
ਅਕਸਰ ਮਾਵਾਂ ਨੂੰ ਆਂਢ ਗੁਆਂਢ ਵਾਲੇ ਕਹਿੰਦੇ ਆ, ਜਵਾਕ ਕੁੜੀਆਂ, ਇਹਨਾਂ ਨੂੰ ਪੜ੍ਹਾ ਕੇ ਕੀ ਲੈਣਾ? ਕਿਵੇਂ ਲੱਗਦਾ ਇਹਦੀਆਂ ਦੋਨਾਂ ਤੁਹਾਨੂੰ ਕੋਈ ਗੱਲਬਾਤ ਕਰਨੀ?
ਕੋਈ ਫਰਕ ਨਹੀਂ।
ਨਹੀਂ ਸਰ, ਕੋਈ ਫਰਕ ਨਹੀਂ ਜੀ, ਫਰਕ ਨਹੀਂ ਗਾ ਜੀ।
ਹਾਂ, ਘਰੇ ਤੁਹਾਡੇ ਨਾਲ ਕਿੱਦਾਂ ਰਹਿੰਦੀ ਹੈ?
ਬਹੁਤ ਵਧੀਆ ਰਹਿੰਦੀ ਹੈ ਸਰ।
ਕੰਮ ਵੀ ਕਰਵਾਉਂਦੀ, ਇਕੱਲਾ ਪੜ੍ਹਦੀ ਪੜ੍ਹਦੀ ਹੈ?
ਹਾਂਜੀ, ਕੰਮ ਵੀ ਕਰਵਾਉਂਦੀ ਸਰ, ਪੜ੍ਹਦੀ ਵੀ ਹੈਗੀ।
ਕੁਝ ਦੱਸੋ ਇਹਦੇ ਬਾਰੇ ਥੋੜਾ ਜਿਹਾ ਆਪਦੇ ਹਿਸਾਬ ਨਾਲ, ਕਿੱਦਾਂ ਦੀ ਹੈਗਾ, ਇਹਦਾ ਨੇਚਰ ਕਿੱਦਾਂ ਦਾ ਔਰ ਅੱਗੇ ਜ਼ਿੰਦਗੀ 'ਚ ਬਣਨਾ ਕੀ ਚਾਹੁੰਦੀ ਹੈ?
ਬਹੁਤ ਵਧੀਆ ਜੀ, ਇਹ ਡਾਕਟਰ ਬਣਨਾ ਚਾਹੁੰਦੀ ਹੈ ਅੱਗੇ।
ਕਦੇ ਐਂ ਤਾਂ